ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਹਾਜ਼ਰ ਹੋਏ ਹਾਂ ਇੱਕ ਹੋਰ ਨਵੇਂ ਬਲੌਗ ਦੇ ਨਾਲ। ਅੱਜ ਦਾ ਬਲੌਗ ਹੈ ਜਿਹੜਾ ਬਹੁਤ ਜ਼ਿਆਦਾ ਇੰਟਰਸਟਿਡ ਹੋਣ ਵਾਲਾ ਹੈ। ਸੋ ਦੋਸਤੋ, ਆਪਾਂ ਕਰ ਰਹੇ ਹਾਂ ETT ਤੇ 4 ਤਰੀਕ ਨੂੰ ਆਪਣਾ ਪ੍ਰੈਕਟੀਕਲ ਹੈ। ਆਪਾਂ ਬਣਾ ਰਹੇ ਹਾਂ ਪੰਜਾਬੀ ਦਾ ਪ੍ਰੋਜੈਕਟ। ਸੋ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਹਾਂਜੀ, ਇਹ ਲਈ ਸੀਗੀ ਆਪਾਂ ਨੇ ਪੇਟੀ ਤੇ ਪੰਜ ਲੈ ਕੇ ਆਏ ਸੀਗੇ ਆਪਾਂ ਚਾਰਟ। ਸੋ ਗੱਤੇ ਦੀ ਪੇਟੀ ਹੈ। ਸੋ ਬਣਾ ਰਹੇ ਹਾਂ, ਦੇਖ ਰਹੇ ਹੋ ਸਮਾਨ ਪਿਆ ਹੈ। ਜਦੋਂ ਇਹ ਪ੍ਰੋਪਰ ਕੰਪਲੀਟ ਹੋ ਗਿਆ, ਉਦੋਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਬਣਾ ਰਹੇ ਹਾਂ ਨਾਊਨ ਪੰਜਾਬੀ ਦੇ ਵਿੱਚ, ਨਾਮ ਦੀਆਂ ਕਿਸਮਾਂ, ਨਾਮ ਦੇ ਪ੍ਰਕਾਰ, ਨਾਮ ਦੀ ਵਿਸ਼ੇਸ਼ਤਾ। ਸੋ ਬਣੇ ਰਹੋ ਸਾਡੇ ਬਲੌਗ ਦੇ ਵਿੱਚ। ਲਓ ਜੀ, ਮੋਡਲ ਬਣਾਉਣ ਦੇ ਵਿੱਚ ਹੈਲਪ ਕਰਾ ਰਹੇ ਨੇ ਪੂਜਾ ਸਿਸਟਰ, ਸਪਨਾ ਮੇਰੀ ਹੈਲਪ ਕਰਾ ਰਹੇ ਨੇ। ਇਹਨਾਂ ਵਾਸਤੇ ਆਪਾਂ ਪਕੌੜੇ ਲੈ ਕੇ ਆਏ ਹਾਂ ਖਾਣ ਵਾਸਤੇ। ਸੋ ਸਾਰਾ ਖਰਚਾ ਦੱਸਾਂਗੇ, ਮੋਡਲ ਨੂੰ ਬਣਾਉਣ ਦੇ ਵਿੱਚ ਕਿੰਨਾ ਖਰਚਾ ਆਇਆ ਹੈ, ਕੀ ਕੁਛ ਲੱਗਿਆ ਹੈ, ਸਾਰਾ ਕੁਝ ਦੱਸਾਂਗੇ। ਸੋ ਬਣੇ ਰਹੋ ਸਾਡੇ ਬਲੌਗ ਦੇ ਵਿੱਚ।
ਹੱਸਦੇ ਹੋਏ ਮੇਰੀ ਫੋਟੋ ਸੋਹਣੀ ਆ।
ਪਹਿਲਾਂ ਉਰਾਂ ਤੇ ਲਈ।
ਪਰਾਂ ਲਿਆ।
ਲਓ ਜੀ, ਹੁਣ ਅਸੀਂ ਬਣਾ ਰਹੇ ਹਾਂ ਜਿਸ ਤੇ ਆਪਾਂ ਲਿਖਾਂਗੇ ਨਾਮ ਦੀਆਂ ਕਿਸਮਾਂ, ਨਾਮ ਕਿੰਨੀ ਪ੍ਰਕਾਰ ਦੇ ਹੁੰਦੇ ਨੇ। ਇਹਦੇ ਉੱਪਰ ਆਪਾਂ ਚਾਰਟ ਚੜ੍ਹਾ ਰਹੇ ਹਾਂ, ਦੇਖੋ। ਲਓ ਜੀ, ਰਾਤ ਦੇ 11 ਵੱਜ ਚੁੱਕੇ ਨੇ ਤੇ ਪ੍ਰੋਜੈਕਟ ਹੈ ਜਿਹੜਾ, ਮੋਡਲ ਹੈ, ਉਹ ਹਲੇ ਅੱਧਾ ਬਣਿਆ ਹੈ। ਆਹ ਦੇਖੋ ਖਲਾਰਾ ਕਿਵੇਂ ਪੈ ਗਿਆ। ਆਹ ਲੈਸਨ ਪਲਾਨ ਵਾਲੀ ਫਾਈਲ ਵੀ ਬਣਾਈ ਹੈ ਹੁਣੇ, ਬਸ ਇਹਦੇ ਤੇ ਨਾਮ ਲਿਖਣਾ ਰਹਿ ਗਿਆ। ਇੱਕ ਆਹ ਪ੍ਰੈਕਟੀਕਲ ਫਾਈਲ ਹੈ। ਇਹ ਰੱਦੀ ਅਖਬਾਰ ਆਪਾਂ ਨੇ ਇਹਦੇ ਵਿੱਚ ਪਾਈ ਹੈ। ਇਹ ਆਪਾਂ ਨੇ ਗੱਤੇ ਦੇ ਬਣਾਏ ਨੇ ਇਹ, ਤਾਂ ਕਿ ਇਹ ਇੱਦਾਂ ਘੁੰਮ ਸਕੇ।
ਬਾਕੀ ਤੁਹਾਨੂੰ ਕੰਪਲੀਟ ਕਰਕੇ ਵਿਖਾਵਾਂਗੇ। ਲਓ ਜੀ, ਰਾਤ ਦਾ 1 ਵੱਜ ਚੁੱਕਿਆ ਹੈ ਤੇ ਪ੍ਰੋਜੈਕਟ ਹੈ ਜਿਹੜਾ ਉਹ ਹਾਲੇ ਵੀ ਰੈਡੀ ਨਹੀਂ ਹੋਇਆ, ਬਹੁਤ ਟਾਈਮ ਲੱਗ ਰਿਹਾ ਹੈ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋ ਰਹਿ ਗਏ ਨੇ ਬਸ ਨਾਮ ਦੀਆਂ ਕਿਸਮਾਂ ਲਗਾਉਣੀਆਂ ਇਸ ਦੇ ਵਿੱਚ, ਫਿਰ ਇਸ ਦੀ ਡੈਕੋਰੇਸ਼ਨ ਕਰਾਂਗੇ। ਸੋ ਮਿਲਦੇ ਹਾਂ ਕੁਝ ਸਮੇਂ ਬਾਅਦ। ਲਓ ਜੀ, ਪ੍ਰੋਜੈਕਟ ਆਪਣਾ ਰੈਡੀ ਹੋਣ ਵਾਲਾ ਹੈ, ਬਾਅਦ ਚ ਵਿਖਾਵਾਂਗੇ। ਇਸ ਦੇ ਵਿੱਚ ਆਪਾਂ ਪਾਇਆ ਕਚਰਾ ਤਾਂ ਕਿ ਇਹ ਘੁੰਮ ਸਕੇ। ਘੁਮਾ ਕੇ ਦਿਖਾਈਂ। ਆਹ ਦੇਖੋ, ਪੇਜਾਂ ਨੂੰ ਕੱਟ ਕੇ ਜਾਂ ਫਿਰ ਰੱਦੀ ਅਖਬਾਰ ਕੱਟ ਕੇ ਇਸ ਦੇ ਵਿੱਚ ਭਰੀ ਆਪਾਂ, ਤੇ ਆਪਣਾ ਪ੍ਰੋਜੈਕਟ ਰੈਡੀ ਹੋਣ ਵਾਲਾ ਹੈ। 2 ਵੱਜ ਚੁੱਕੇ ਨੇ ਰਾਤ ਦੇ। ਹਾਂਜੀ, ਪ੍ਰੋਜੈਕਟ ਨੂੰ ਬਣਾਉਣ ਦੇ ਲਈ ਇੱਕ ਗੱਤੇ ਦੀ ਪੇਟੀ ਤੇ ਗੱਤੇ ਤੇ ਆਪਾਂ ਨੇ ਆਹ ਬਣਾਏ ਨੇ ਜੋ ਨਾਮ ਦੀਆਂ ਕਿਸਮਾਂ ਲਿਖੀਆਂ ਹੋਈਆਂ ਨੇ, ਪੰਜ ਪੰਜ ਪ੍ਰਕਾਰ ਦੇ ਨਾਮ ਹੁੰਦੇ ਨੇ। ਸੋ ਇਸ ਤੇ ਖਰਚਾ ਤਕਰੀਬਨ 250 ਕੁ ਰੁਪਏ ਆ ਚੁੱਕਿਆ ਹੈ। ਗੂੰਦ, ਟੇਪ ਤੇ ਗੱਤੇ ਵਾਲੀ ਪੇਟੀ ਤੇ ਚਾਰਟ, ਅੱਧੇ ਚਾਰਟ ਬਚ ਵੀ ਗਏ ਨੇ ਆਪਣੇ ਕੋਲ, ਉਹ ਪਏ ਨੇ। ਸੋ ਫੁੱਲ ਡੈਕੋਰੇਸ਼ਨ ਕਰਕੇ ਵੀ ਬਾਅਦ ਚ ਵਿਖਾਵਾਂਗੇ। ਲਓ ਜੀ, ਆਪਣਾ ਮੋਡਲ ਹੈ ਜਿਹੜਾ ਉਹ ਬਣ ਕੇ ਰੈਡੀ ਹੋ ਚੁੱਕਿਆ ਹੈ, ਦੇਖ ਸਕਦੇ ਹੋ ਤੁਸੀਂ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਬਣਿਆ। ਪਿੱਛੋਂ ਵੀ ਦੇਖੋ, ਦੇਖ ਸਕਦੇ ਹੋ।
ਸਟੇਟਸ ਲਾ ਗਿਆ।
2 ਵਜੇ
ਸਰਕਾਰ ਮਜ਼ਦੂਰ ਸਾਰੇ ਲਿਖ ਗਏ। ਉਹ ਲੱਗ ਰਿਹਾ ਹੈ, ਨਾਮ ਲਿਖ ਕੇ ਆ ਗਿਆ ਸਾਈਡ में ਦੇ।
2 ਵੱਜ ਗਏ।
ਹਾਂਜੀ, ਇਹ ਸੀ ਆਪਣਾ ਅੱਜ ਦਾ ਵਲੋਗ। I hope ਤੁਹਾਨੂੰ ਸਾਡਾ ਵਲੋਗ ਵਧੀਆ ਲੱਗਿਆ ਹੋਵੇਗਾ। ਸੋ ਜਲਦੀ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਲਦੀ ਮਿਲਾਂਗੇ ਨੈਕਸਟ ਵਲੋਗ ਦੇ ਵਿੱਚ। ਸੋ ਕਿੱਦਾਂ ਦਾ ਲੱਗਿਆ ਸਾਡਾ ਵਲੋਗ, ਕਮੈਂਟ ਕਰਕੇ ਜ਼ਰੂਰ ਦੱਸਣਾ। Thank you ਜੀ।